ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ baba sri chand ji ਧਰਮਸ਼ਾਲਾ ਵਿੱਚ ਆਏ। ਉੱਥੇ ਆ ਕੇ ਸਤਸੰਗੀਆਂ ਕੋਲੋਂ ਪਹਿਲਾਂ ਸਤਨਾਮ ਵਾਹਿਗੁਰੂ ਦਾ ਸਿਮਰਨ ਕਰਾ ਕੇ ਫਿਰ ਕਥਾ ਪ੍ਰਸੰਗ ਸੁਣਾਇਆ ਕਰਦੇ। ਇੱਕ ਦਿਨ ਇਹਨਾਂ ਸਤਸੰਗੀਆਂ ਵਿੱਚੋਂ ਮੋਤੀ ਰਾਮ ਨੇ ਬੇਨਤੀ ਕੀਤੀ ਕਿ ਭੇਸਧਾਰੀ ਸਾਧੂ ਸੰਤ ਬਹੁਤ ਫਿਰਦੇ ਹਨ, ਚਾਹੇ ਸਾਡੀ ਇਸ ਭੇਖ ਨੂੰ ਨਮਸਕਾਰ ਹੈ ਕਿ ਇਹ ਮਹਾਂਪੁਰਖਾਂ ਸੰਤਾਂ ਫਕੀਰਾਂ ਨੇ ਪਰੋਪਕਾਰ ਦੇ ਜੀਵਨ ਬਿਤਾਏ ਹਨ, ਇਸ ਲਈ ਇਹ ਉਹਨਾਂ ਦੀ ਨਿਸ਼ਾਨੀ ਹੈ। ਪਰ ਕੋਈ ਮਨੁੱਖ ਇਸ ਭੇਖ ਦੀ ਨਿਸ਼ਾਨੀ ਬਣਾ ਲਵੇ, ਉਹ ਸਾਰੇ ਹੀ ਸੰਤ ਫਕੀਰ ਨਹੀਂ ਕਹੇ ਜਾ ਸਕਦੇ। ਤਾਂ ਬਾਬਾ ਜੀ ਕਿਰਪਾ ਕਰਕੇ ਦੱਸੋ ਕਿ ਪੂਰੇ ਸੰਤਾਂ ਫਕੀਰਾਂ ਦੇ ਕੋਈ ਲੱਛਣ ਵੀ ਹੁੰਦੇ ਹੋਣਗੇ। ਗੁਰੂ ਪਿਆਰਿਓ, baba sri chand ji ਨੇ ਮੋਤੀ ਰਾਮ ਦਾ ਪ੍ਰਸ਼ਨ ਸੁਣ ਕੇ ਇਸ ਤਰ੍ਹਾਂ ਕਿਹਾ, ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਨਿਵਾਸ ਹੋਵੇ, ਮਨ ਸ਼ਾਂਤ ਹੋਵੇ ਤੇ ਸੁਭਾਅ ਦਾ ਮਿੱਠਾ ਹੋਵੇ, ਬੁੱਧੀਵਾਨ ਹੋਵੇ, ਸ਼ਾਸਤਰ ਮਰਿਆਦਾ, ਲੋਕ ਮਰਿਆਦਾ ਤੇ ਗੁਰੂ ਮਰਿਆਦਾ, ਸੱਚ ਬੋਲਣਾ, ਸੰਜਮ ਦੀ ਵਰਤਣ ਵਾਲਾ ਹੋਵੇ, ਧਨ ਇਕੱਠਾ ਕਰਨ ਦੀ ਚਾਹ ਨਾ ਹੋਵੇ ਤੇ ਉਦਾਰ ਚਿੱਤ ਹੋਵੇ। ਬਾਬਾ ਜੀ ਨੇ ਕਿਹਾ, ਸੰਤ ਫਕੀਰ ਨੂੰ ਇੰਦਰੀਆਂ ਦੇ ਬੰਧਨਾਂ ਨੂੰ ਛੱਡ ਦੇਣਾ ਚਾਹੀਦਾ ਹੈ। ਕਾਮ, ਕ੍ਰੋਧ, ਮੋਹ, ਹੰਕਾਰ ਉੱਤੇ ਕਾਬੂ ਅਤੇ ਮਨ, ਬਾਣੀ, ਸਰੀਰ ਕਰਕੇ ਹਿੰਸਾ ਦਾ ਤਿਆਗੀ ਹੋਵੇ। ਇਹੋ ਜਿਹੇ ਫਕੀਰਾਂ ਦੀ ਸੇਵਾ ਨਾਲ ਆਪਣਾ ਭਲਾ ਹੁੰਦਾ ਹੈ। ਇਹ ਸੁਣਾ ਕੇ ਬਾਬਾ ਜੀ ਨੇ ਮੋਤੀ ਰਾਮ ਅਤੇ ਹੋਰ ਸਾਰੀ ਸੰਗਤ ਨੂੰ ਨਿਹਾਲ ਕੀਤਾ। ਇੱਕ ਦਿਨ ਇੱਕ ਮੁਸਲਮਾਨ ਫਕੀਰ ਨੇ ਫੁੱਲਾਂ ਦੀ ਬੁੱਕ ਭਰ ਕੇ ਬਾਬਾ ਜੀ ਨੂੰ ਭੇਟ ਕੀਤੀ। ਤਦ ਬਾਬਾ ਜੀ ਨੇ ਕਿਹਾ, ਫਕੀਰ ਸਾਈਂ, ਤਕਲੀਫ ਕਿਉਂ ਕੀਤੀ ਹੈ? ਤਾਂ ਫਕੀਰ ਨੇ ਉੱਤਰ ਦਿੱਤਾ, ਸਾਈਂ, ਲੋਕਾਂ ਤੇ ਰੱਬ ਦੇ ਬੰਦਿਆਂ ਕੋਲ ਖਾਲੀ ਹੱਥ ਜਾਣ ਵਾਲੇ ਨੂੰ ਕਾਲੇ ਮੂੰਹ ਵਾਲਾ ਕਿਹਾ ਜਾਂਦਾ ਹੈ। ਬਾਬਾ ਜੀ ਨੇ ਕਿਹਾ, ਐਸਾ ਨਹੀਂ ਹੈ, ਸਾਡੀ ਵਿਚਾਰ ਵਿੱਚ ਜਿਸ ਦਾ ਦਿਲ ਖਾਲੀ ਹੈ, ਉਹ ਖਾਲੀ ਹੱਥ ਵਾਲਾ ਹੈ। ਮਤਲਬ ਜਿਸ ਦਾ ਦਿਲ ਰੱਬ ਦੇ ਨਾਂ ਤੋਂ ਖਾਲੀ ਹੈ, ਦੀਨ ਦੁਖੀਆਂ ਦੇ ਦਰਦ ਤੋਂ ਖਾਲੀ ਤੇ ਬਜ਼ੁਰਗਾਂ ਦੇ ਅਦਬ ਤੋਂ ਖਾਲੀ ਹੋਵੇ, ਉਹ ਕਾਲੇ ਮੂੰਹ ਵਾਲਾ ਹੈ। ਅਤੇ ਉਸ ਮਨੁੱਖ ਦੇ ਹੱਥ ਖਾਲੀ ਹਨ, ਜੇ ਉਹ ਦਾਨ ਪੁੰਨ ਨਹੀਂ ਕਰਦਾ ਤਾਂ ਉਹ ਵੀ ਕਾਲੇ ਮੂੰਹ ਵਾਲਾ ਹੈ। ਫਕੀਰ ਨੇ ਪੁੱਛਿਆ, ਬਾਬਾ ਜੀ, ਮੁਕਤੀ ਕਿਵੇਂ ਮਿਲ ਸਕਦੀ ਹੈ? ਬਾਬਾ ਜੀ ਨੇ ਕਿਹਾ, ਸਵਰਗ ਦੇ ਸੁੱਖਾਂ ਦਾ ਲਾਲਚ, ਨਰਕ ਦੇ ਦੁੱਖਾਂ ਦਾ ਡਰ ਛੱਡ ਕੇ ਨਿਰਮਤਾ ਵਿੱਚ ਸਿਮਰਨ ਕਰੀਏ ਤਾਂ ਹੀ ਮੁਕਤੀ ਮਿਲਦੀ ਹੈ। ਫਿਰ ਉਸ ਨੇ ਇੱਕ ਹੋਰ ਪ੍ਰਸ਼ਨ ਕੀਤਾ, ਬਾਬਾ ਜੀ, ਸੁੱਖ ਕਿਵੇਂ ਹੋਵੇ ਤੇ ਦੁੱਖ ਕਿਵੇਂ ਹਟੇ? baba shri chand ji ਨੇ ਉੱਤਰ ਦਿੱਤਾ ਕਿ ਇਹ ਚਿੰਤਾ ਹੀ ਛੱਡ ਦਿੱਤੀ ਜਾਏ, ਕਿਉਂਕਿ ਸੁੱਖ ਦੁੱਖ ਤਾਂ ਦੋਵੇਂ ਪਰਮੇਸ਼ਰ ਦੇ ਹਨ। ਜਿੱਧਰ ਮਾਲਕ ਦਾ ਇਸ਼ਾਰਾ ਪਾਉਂਦੇ ਹਨ, ਉਧਰ ਹੀ ਜਾ ਲੱਗਦੇ ਹਨ। ਇਸ ਕਰਕੇ ਗੁਰੂ ਮਹਾਰਾਜ ਵਾਹਿਗੁਰੂ ਨੂੰ ਬੇਨਤੀ ਕਰਨੀ ਚਾਹੀਦੀ ਹੈ ਕਿ ਦੁੱਖ ਨਾਂ ਦੇ ਕੁੱਤਿਆਂ ਨੂੰ ਸਾਡੇ ਕੋਲੋਂ ਪਰਾਂ ਕਰੋ। ਇਸ ਉੱਤਰ ਨੂੰ ਸੁਣ ਕੇ ਫਕੀਰ ਸਾਈਂ ਨੇ ਸਲਾਮ ਕੀਤੀ ਅਤੇ ਪਿਆਰ ਸਤਿਕਾਰ ਨਾਲ ਉਹ ਭਰਿਆ ਗਿਆ। ਬਾਬਾ ਜੀ ਦੀ ਸੰਗਤ ਵਿੱਚ ਇੱਕ ਦਿਨ ਬ੍ਰਹਮਦਾਸ ਸਾਧੂ ਨੇ ਬੇਨਤੀ ਕੀਤੀ ਕਿ ਮੇਰੀ ਉਮਰ ਹੁਣ ਵਡੇਰੀ ਹੈ, ਭਜਨ ਸਿਮਰਨ ਵੀ ਕਰਦਾ ਹਾਂ, ਪਰ ਮਨ ਵਿਸ਼ਿਆਂ ਵਿਕਾਰਾਂ ਵੱਲ ਹੀ ਦੌੜਦਾ ਹੈ, ਕੁਝ ਉਪਾਅ ਦੱਸੋ। baba shri chand ji ਨੇ ਕਿਹਾ, ਮਨ ਤੇ ਇੰਦਰੀਆਂ ਜਦੋਂ ਦੋਵੇਂ ਮਿਲ ਜਾਣ ਤਦ ਵਿਸ਼ਿਆਂ ਵਿਕਾਰਾਂ ਵਿੱਚ ਮਨ ਦਾ ਧਿਆਨ ਹੋ ਜਾਂਦਾ ਹੈ। ਸਿਆਣੇ ਬੰਦੇ ਇੰਦਰੀਆਂ ਦੇ ਵਿਸ਼ੇ ਭੋਗਾਂ ਵਿੱਚ ਮਨ ਦੇ ਵਿਚਾਰ ਨਾਲ ਪਰਾਂ ਹਟਾ ਲੈਂਦੇ ਹਨ। ਅੱਖਾਂ ਸੁੰਦਰ ਰੂਪ ਨੂੰ, ਕੰਨ ਵਿਕਾਰ ਭਰੇ ਰਾਗਾਂ ਨੂੰ ਤੇ ਜਿਹਵਾ ਖੱਟੇ ਮਿੱਠੇ ਸਵਾਦਾਂ ਨੂੰ ਜਦੋਂ ਲੋਚੇ ਤਾਂ ਰੋਕ ਰੱਖਦੇ ਹਨ, ਤਾਂ ਹੀ ਉਹ ਬਚੇ ਰਹਿੰਦੇ ਹਨ। ਬਾਬਾ ਜੀ ਨੇ ਕਿਹਾ, ਪਰਮੇਸ਼ਰ ਦੀ ਰਚੀ ਮਾਇਆ ਦੁਖਦਾਈ ਨਹੀਂ ਹੈ। ਇਹ ਦੁਖਦਾਈ ਤਾਂ ਉਸ ਵਕਤ ਹੁੰਦੀ ਹੈ ਜਦੋਂ ਮਨੁੱਖ ਆਪਣੀਆਂ ਲੋੜਾਂ ਵਧਾ ਕੇ ਪੂਰੀਆਂ ਹੁੰਦੀਆਂ ਨਹੀਂ ਦੇਖਦਾ ਤਾਂ ਮਨ ਦੁਖੀ ਹੁੰਦਾ ਹੈ। ਕਾਮਨਾਵਾਂ ਤੇ ਕਾਬੂ ਕਰਨ ਵਿੱਚ ਹੀ ਸੁੱਖ ਹੈ। ਇਸ ਤਰ੍ਹਾਂ ਮਾਇਆ, ਧਨ ਪਦਾਰਥ ਅਤੇ ਚੇਤਨ ਮਾਇਆ ਇਸਤਰੀ ਰੂਪ ਤੇ ਭੁੱਲਣ ਵਾਲੇ ਹੀ ਸੰਸਾਰ ਸਮੁੰਦਰ ਤੋਂ ਤਰ ਸਕਦੇ ਹਨ। ਜਿਨ੍ਹੇ ਮਨ ਦੀਆਂ ਖੁਆਇਸ਼ਾਂ ਉੱਤੇ ਕਾਬੂ ਨਾ ਪਾਇਆ ਤਾਂ ਵਿਸ਼ੇ ਭੋਗ ਜਾਂ ਧਨ ਪਦਾਰਥ ਦੀ ਭੁੱਖ ਭੁੱਲਣ ਵਿੱਚ ਨਹੀਂ ਆਉਂਦੀ, ਤੇ ਇਵੇਂ ਹੀ ਇਸਤਰੀ ਨੂੰ ਵਾਰ-ਵਾਰ ਚਿਤਵਨ ਉੱਤੇ ਕਾਬੂ ਨਾ ਪਾਇਆ ਜਾਏ ਤਾਂ ਉਹ ਚਿਤਵਨ ਸ਼ਕਤੀ ਹੀ ਪਾਣੀ ਰੂਪ ਹੋ ਕੇ ਮਨ ਦੀਆਂ ਕਾਮਨਾਵਾਂ ਨੂੰ ਹੋਰ ਪਾਲਦੀ ਹੈ। ਇਸ ਲਈ ਸਦਾ ਹੀ ਵਿਕਾਰਜਨਕ ਇਸਤਰੀ ਚਿਤਵਨ ਸ਼ਕਤੀ ਨੂੰ ਦੂਰ ਕਰਨਾ ਚਾਹੀਦਾ ਹੈ, ਨਹੀਂ ਤਾਂ ਉਹ ਇਸਤਰੀ ਦੀਪਕ ਰੂਪ ਹੋ ਕੇ ਆਪਣੇ ਕੋਲ ਆਏ ਵਿਸ਼ੇ ਵਿਕਾਰਾਂ ਨੂੰ ਸਾੜ ਕੇ ਭਸਮ ਕਰ ਦਿੰਦੀ ਹੈ। ਗੁਰੂ ਪਿਆਰਿਓ, ਇੱਕ ਪ੍ਰੇਮੋ ਨਾਮ ਦੀ ਇਸਤਰੀ ਸੀ ਜੋ ਬਾਬਾ ਸ੍ਰੀ ਚੰਦ ਜੀ ਦੀ ਨਾਨੀ ਚੰਦੋ ਰਾਣੀ ਦੇ ਘਰ ਗੈਲਣ ਸੀ। ਚੁੱਲ੍ਹੇ ਚੌਕੇ ਤੇ ਹੋਰ ਘਰ ਦਾ ਨਿੱਕਾ ਮੋਟਾ ਕੰਮ ਕਰਦੀ ਸੀ। ਇਹ ਘਰ ਵਿੱਚ ਬਾਬਾ ਜੀ ਦੇ ਵਿਚਾਰ ਤੇ ਨਿਰਮਲ ਭਗਤੀ ਵੱਲ ਧਿਆਨ ਰੱਖਦੀ ਸੀ। ਇਹ ਕਦੀ-ਕਦੀ ਧਰਮਸ਼ਾਲਾ ਵਿੱਚ ਜਾ ਕੇ ਕਥਾ ਤੇ ਸਤਸੰਗ ਸੁਣਦੀ ਰਹਿੰਦੀ। ਜਦੋਂ ਬਾਬਾ ਸ੍ਰੀ ਚੰਦ ਜੀ ਨੇ ਬ੍ਰਹਮਦਾਸ ਨੂੰ ਕੁਝ ਬਚਨ ਸੁਣਾਏ ਤਾਂ ਪ੍ਰੇਮੋ ਨੇ ਵੀ ਬੜੇ ਕੰਨ ਲਾ ਕੇ ਸੁਣੇ, ਪਰ ਇਸ ਵਿੱਚ ਉਸਨੇ ਇਸਤਰੀ ਉੱਤੇ ਤਰਕ ਕੀਤੀ ਤੇ ਬੇਨਤੀ ਕਰਕੇ ਬਾਬਾ ਜੀ ਕੋਲੋਂ ਪੁੱਛਿਆ, ਬਾਬਾ ਜੀ, ਆਪ ਜੀ ਦੇ ਪਿਤਾ ਗੁਰੂ ਨਾਨਕ ਦੇਵ ਜੀ ਬਾਰੇ ਇਹ ਸੁਣਿਆ ਹੈ ਕਿ ਉਹ ਊਚ ਨੀਚ ਅਤੇ ਇਸਤਰੀ ਪੁਰਖ ਸਾਰਿਆਂ ਨਾਲ ਪਿਆਰ ਕਰਦੇ ਹਨ ਤੇ ਇੱਕੋ ਜਿਹਾ ਜਾਣਦੇ ਹਨ, ਕਿਸੇ ਨੂੰ ਮੰਦਾ ਨਹੀਂ ਆਖਦੇ, ਪਰ ਆਪ ਨੇ ਤਾਂ ਦੂਜੇ ਮਤਾਂ ਵਾਲੇ ਲੋਕਾਂ ਵਾਂਗ ਇਸਤਰੀ ਜਾਤੀ ਦੀ ਨਿੰਦਾ ਕੀਤੀ ਹੈ ਤੇ ਇਸ ਨੂੰ ਨਿਸ਼ੇਧ ਜਾਣਿਆ ਹੈ। ਇਸਤਰੀ ਪੁਰਖ ਦੋਵੇਂ ਰੱਬ ਦੇ ਆਪਣੇ ਕੀਤੇ ਹੋਏ ਹਨ, ਦੋਹਾਂ ਦੀ ਲੋੜ ਇੱਕੋ ਜਿਹੀ ਹੈ, ਦੋਹਾਂ ਦੇ ਸੰਯੋਗ ਨਾਲ ਹੀ ਸੰਤਾਨ ਹੁੰਦੀ ਹੈ। ਫਿਰ ਆਪ ਜੀ ਨੇ ਇਸ ਨੂੰ ਬੁਰਾ ਕਿਉਂ ਜਾਣਿਆ ਹੈ ਕਿ ਸਾਰੇ ਪੁਰਸ਼ ਹੀ ਚੰਗੇ ਹੁੰਦੇ ਹਨ ਅਤੇ ਇਸਤਰੀਆਂ ਚੰਗੀਆਂ ਨਹੀਂ ਹੁੰਦੀਆਂ? ਗੁਰੂ ਪਿਆਰਿਓ, ਪ੍ਰੇਮੋ ਦੀ ਇਹ ਗੱਲ ਸੁਣ ਕੇ ਬਾਬਾ ਸ੍ਰੀ ਚੰਦ ਜੀ ਮੁਸਕਰਾਏ ਤੇ ਕਿਹਾ, ਅਸੀਂ ਇਸਤਰੀ ਨੂੰ ਬੁਰਾ ਨਹੀਂ ਕਿਹਾ ਤੇ ਨਾ ਹੀ ਮੰਦਾ ਆਖਿਆ ਹੈ। ਇਹ ਇੱਕ ਵਿਚਾਰ ਦੀ ਗੱਲ ਸੀ ਤੇ ਹੋਰ ਵੀ ਬਹੁਤ ਇਸ ਗੱਲ ਨਾਲ ਸਹਿਮਤ ਹਨ ਕਿ ਧਨ ਪਦਾਰਥ ਦੀ ਤ੍ਰਿਸ਼ਨਾ ਉੱਤੇ ਤੇ ਸੁੰਦਰ ਇਸਤਰੀ ਚਿਤਵਨ ਉੱਤੇ ਜਦੋਂ ਤੱਕ ਕਾਬੂ ਨਾ ਪਾਇਆ ਜਾਏ, ਮਨ ਨੂੰ ਸ਼ਾਂਤੀ ਨਹੀਂ ਹੁੰਦੀ। ਅੱਗ ਕੋਲੋਂ ਕੰਮ ਲੈਣ ਦੀ ਤਾਂ ਅੱਗ ਦੀ ਲੋੜ ਹੈ ਤੇ ਘਰ ਨੂੰ ਸਾੜੇ ਤਾਂ ਤੇਲ ਘਿਓ ਤੋਂ ਦੂਰ ਹੋ ਕੇ ਪਾਣੀ ਨਾਲ ਇਸ ਨੂੰ ਬੁਝਾਈਦਾ ਹੈ।
ਤੇ ਇਵੇਂ ਹੀ ਮਾਨਸਿਕ ਅੱਗ ਨੂੰ, ਮਤਲਬ ਧਨ ਪਦਾਰਥ ਲਈ ਮਨ ਦੀ ਤ੍ਰਿਸ਼ਨਾ ਨੂੰ ਅਤੇ ਵਿਸ਼ੇ ਵਿਕਾਰਾਂ ਨੂੰ ਧਨ ਤੇ ਇਸਤਰੀ ਦੀ ਪ੍ਰਾਪਤੀ ਨਾਲ ਨਹੀਂ, ਸਗੋਂ ਵਿਚਾਰ ਤੇ ਸੰਤੋਖ ਦੇ ਪਾਣੀ ਨਾਲ ਬੁਝਾ ਸਕੀਦਾ ਹੈ। ਇਸੇ ਤਰ੍ਹਾਂ ਗੁਣਾਂ ਵਿੱਚ ਵੀ ਫਰਕ ਹੈ। ਮਨੁੱਖ ਬੜੇ ਹੌਸਲੇ ਵਾਲਾ ਤੇ ਇਸਤਰੀ ਨਹੀਂ ਹੈ। ਇਸ ਵਿੱਚ ਹਠ ਤੇ ਚੰਚਲ ਬਿਰਤੀ ਤਾਂ ਬਹੁਤ ਹੈ, ਪਰ ਧੀਰਜ, ਦ੍ਰਿਸ਼ਟੀ, ਲੰਮੀ ਸੋਚ ਨਹੀਂ ਹੈ। ਇਸਤਰੀ ਜਾਤੀ ਰੱਬੀ ਚੰਚਲ ਸੁਭਾਅ ਦੀ ਹੈ, ਮਨੁੱਖ ਇਤਨਾ ਨਹੀਂ। ਇਸਤਰੀ ਹਾਰ ਸ਼ਿੰਗਾਰ ਕਰਨਾ ਬਹੁਤ ਪਸੰਦ ਕਰਦੀ ਹੈ। ਇਹ ਆਪਣੇ ਵਿੱਚ ਇੱਕ ਖਾਸ ਚਮਕ ਸ਼ਕਤੀ ਰੱਖਦੀ ਹੈ। ਇਹ ਲੋਹੇ ਸਮਾਨ ਕਰੜੇ ਸੁਭਾਅ ਦੇ ਮਨੁੱਖਾਂ ਨੂੰ ਅਤੇ ਬੜੇ ਤਿਆਗੀ ਵਿਰਕਤਾਂ ਨੂੰ ਆਪਣੇ ਵੱਲ ਖਿੱਚ ਲੈਂਦੀ ਹੈ। ਫਿਰ ਇਸਤਰੀ ਜਾਤੀ ਦਾ ਕੋਈ ਵਰਣ ਜਾਤ ਵੀ ਨਹੀਂ ਹੈ। ਜਿਸ ਘਰ ਵਿਆਹੀ ਜਾਵੇ, ਉਹ ਹੀ ਉਸ ਦੀ ਵਰਣ ਜਾਤ ਹੋ ਜਾਂਦੀ ਹੈ। ਬਾਬਾ ਜੀ ਨੇ ਆਖਿਆ, ਪ੍ਰੇਮੋ, ਨਾਰਾਜ਼ ਨਾ ਹੋਈਂ। ਜਿੱਥੇ ਅਸੀਂ ਇਸਤਰੀ ਜਾਤੀ ਦੀ ਕੁਝ ਕਮਜ਼ੋਰੀਆਂ ਅਤੇ ਅਵਗੁਣਾਂ ਦਾ ਜ਼ਿਕਰ ਕੀਤਾ ਹੈ, ਉੱਥੇ ਇਸਤਰੀ ਜਾਤੀ ਦੇ ਬੇਅੰਤ ਗੁਣਾਂ ਅਤੇ ਸਿਫਤਾਂ ਦਾ ਨਿਰਣਾ ਵੀ ਇਸ ਤਰ੍ਹਾਂ ਹੈ। ਇਹ ਜਨਮ ਪਾ ਕੇ ਬੜੀ ਪਵਿੱਤਰ ਅਤੇ ਕੋਮਲ ਮੰਨੀ ਜਾਂਦੀ ਹੈ। ਸੂਰਤ ਸੰਭਾਲਣ ਤੋਂ ਵਿਆਹ ਹੋਣ ਤੱਕ ਜੇ ਸੱਚੀ ਸੁੱਚੀ ਰਹੇ ਤਾਂ ਸਤੀ ਦੇਵੀ ਤੇ ਈਸ਼ਵਰੀ ਸ਼ਕਤੀ ਦਾ ਸਰੂਪ ਹੈ। ਐਸੀ ਹੀ ਪਵਿੱਤਰ ਕੰਨਿਆ ਦਾ ਕੰਨਿਆ ਦਾਨ ਕਰਨ ਵਾਲੇ ਮਾਤਾ ਪਿਤਾ ਦੇ ਪੁੰਨ ਫਲ ਦਾ ਕੋਈ ਅੰਤ ਨਹੀਂ ਹੁੰਦਾ, ਜੋ ਉਹ ਪਾਲ ਪੋਸ ਕੇ ਯੋਗ ਵਰ ਨੂੰ ਸੌਂਪ ਦਿੰਦੇ ਹਨ, ਜਿਸ ਦਾ ਘਰ ਵਸਾ ਕੇ ਉਸ ਦੀ ਕੁਲ ਦਾ ਵਾਧਾ ਕਰਦੀ ਹੈ ਤੇ ਜਸ ਪਾਉਂਦੀ ਹੈ। ਵਿਆਹ ਹੋ ਜਾਣ ਤੇ ਜਦ ਉਹ ਕੰਨਿਆ ਮਨ ਅਤੇ ਤਨ ਕਰਕੇ ਪਤੀ ਵਰਤ ਧਾਰਨ ਕਰਦੀ ਹੈ ਤਾਂ ਸੀਤਾ ਮਾਤਾ ਦਾ ਦਰਜਾ ਹਾਸਲ ਕਰਦੀ ਹੈ, ਤੇ ਜੇਕਰ ਇਹ ਕੰਨਿਆ ਪਤੀ ਵਰਤ ਨੂੰ ਛੱਡ ਕੇ ਨੀਚ ਸੁਭਾਅ ਦੀ ਹੋ ਜਾਏ ਤਾਂ ਦੁਹਾਗਣ ਜਾਂ ਵਿਅਭਚਾਰਨ ਅਖਵਾਉਂਦੀ ਹੈ। ਕੋਈ ਵੇਸਵਾ ਹੋ ਕੇ ਨੀਚ ਕਰਤੂਤਾਂ ਨਾਲ ਆਪਣੇ ਕੋਲ ਆਉਣ ਵਾਲੇ ਮਨੁੱਖ ਨੂੰ ਭ੍ਰਸ਼ਟ ਅਤੇ ਬਰਬਾਦ ਕਰ ਦਿੰਦੀ ਹੈ। ਇਸ ਲਈ ਅਸੀਂ ਕਿਹਾ ਸੀ ਕਿ ਇਸਤਰੀ ਦੀਪਕ ਰੂਪ ਹੁੰਦੀ ਹੋਈ ਆਪਣੇ ਕੋਲ ਆਏ ਵਿਸ਼ੇ ਰੋਗਾਂ ਨੂੰ ਭਸਮ ਕਰ ਦਿੰਦੀ ਹੈ। ਗੁਰੂ ਪਿਆਰਿਓ, baba sri chand ji ਨੇ ਇਹਨਾਂ ਵਚਨਾਂ ਨਾਲ ਪ੍ਰੇਮੋ ਦੀ ਨਿਸ਼ਾ ਕਰਾ ਦਿੱਤੀ, ਜੋ ਫਿਰ ਦੁਬਾਰਾ ਨਾ ਬੋਲੀ। ਬਾਬਾ ਜੀ ਤੋਂ ਆਪਣੇ ਸਾਰੇ ਪ੍ਰਸ਼ਨਾਂ ਦੇ ਉੱਤਰ ਸੁਣ ਕੇ ਪ੍ਰੇਮੋ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸਨੇ ਆ ਕੇ ਮਾਤਾ ਜੀ ਨੂੰ ਕਿਹਾ, ਕਿ ਮੈਨੂੰ ਨਹੀਂ ਪਤਾ ਸੀ ਕਿ ਆਪ ਜੀ ਦੇ ਸ੍ਰੀ ਚੰਦ ਜੀ, ਜੋ ਨੰਗੇ ਬਦਨ ਰਹਿੰਦੇ ਹਨ ਅਤੇ ਸਾਧੂਆਂ ਵਾਂਗੂ ਸਾਰਾ ਦਿਨ ਅੱਖਾਂ ਮੀਚੇ ਬੈਠੇ ਥੱਕਦੇ ਨਹੀਂ ਹਨ, ਉਹ ਕਿਤਨੀ ਸੋਝੀ ਰੱਖਦੇ ਹਨ। ਅੱਜ ਤਾਂ ਇਸਤਰੀ ਜਾਤੀ ਦੇ ਗੁਣਾਂ ਅਵਗੁਣਾਂ ਦਾ ਨਿਰਣਾ ਸੁਣਾ ਕੇ ਉਹਨਾਂ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਪ੍ਰੇਮੋ ਨੇ ਵੇਰਵੇ ਨਾਲ ਸਭ ਕੁਝ ਦੱਸ ਦਿੱਤਾ ਤੇ ਕਿਹਾ, ਉਹ ਤਾਂ ਚੰਦਨ ਦਾ ਬੂਟਾ ਹੈ, ਉਹ ਤਾਂ ਸਾਰੀਆਂ ਸੰਗਤਾਂ ਨੂੰ ਪ੍ਰੀਤਮ ਦੇ ਪ੍ਰੇਮ ਵਿੱਚ ਮਸਤ ਕਰ ਦਿੰਦੇ ਹਨ। ਉਹ ਸ੍ਰੀ ਚੰਦ ਹਨ ਕਿ ਧਰਤੀ ਦੇ ਚੰਨ ਹਨ, ਜੋ ਚਕੋਰਾਂ ਜਿਹੀਆਂ ਮਨੁੱਖਾਂ ਦੀਆਂ ਅੱਖੀਆਂ ਨੂੰ ਆਪਣੇ ਵੱਲ ਖਿੱਚ ਲੈਂਦੇ ਹਨ। ਉਹਨਾਂ ਦੇ ਬਚਨ ਹਨ ਕਿ ਰਾਮ ਦੇ ਬਾਣ ਹਨ, ਜੋ ਸਿੱਧੇ ਵੱਜਦੇ ਹਨ ਤੇ ਵਿੰਨ੍ਹਦੇ ਜਾਂਦੇ ਹਨ। ਉਹ ਐਸੀ ਜੁਗਤ ਨਾਲ ਬੋਲਦੇ ਹਨ ਕਿ ਪੰਡਤਾਂ ਸੰਤਾਂ ਨੂੰ ਵੀ ਨਿਰੁੱਤਰ ਕਰ ਦਿੰਦੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਰੱਬੀ ਜੋਤ ਦੀ ਕਿਰਨ ਹੈ, ਜੋ ਸਾਹਮਣੇ ਵੇਖ ਕੇ ਝੱਲ ਨਹੀਂ ਝੱਲੀ ਜਾਂਦੀ। ਤਪ ਅਤੇ ਬਲ ਦੀ ਸ਼ਕਤੀ ਹੈ। ਉਹ ਬੋਲਦੇ ਹਨ ਤੇ ਹੱਸਦੇ ਹੱਸਦੇ ਕੁਝ ਕਹਿੰਦੇ ਹਨ, ਮਾਨੋ ਜਿਵੇਂ ਫੁੱਲ ਝੜਦੇ ਹੋਣ। ਉਹ ਆਪਣੀਆਂ ਵਿਚਾਰਾਂ ਅਤੇ ਸਿਧਾਂਤਾਂ ਦੀ ਸੁਗੰਧੀ ਨਾਲ ਮਨੁੱਖਾਂ ਦਾ ਮਨ ਮੋਹ ਲੈਂਦੇ ਹਨ। ਮਾਤਾ ਸੁਲੱਖਣੀ ਜੀ, ਤੁਸੀਂ ਧੰਨ ਹੋ, ਤੁਸੀਂ ਧੰਨ ਹੋ। ਇਹ ਸੁਣ ਕੇ ਮਾਤਾ ਸੁਲੱਖਣੀ ਜੀ ਬੜੇ ਪ੍ਰਸੰਨ ਹੋਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।